ਮੈਂ ਕੱਲ ਆਪਣੇ ਘਰੋਂ ਤੱਕ ਰਹੀ ਆਂਦੀ ਸੀ ਰਾਤ ਮੇਰੇ ਘਰ ਵਾਲੇ ਨੇ ਆ ਕੇ ਪਿੱਛੇ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਮੈਨੂੰ 7 ਸਾਲ ਹੋ ਗਏ ਮੇਰੇ ਤਿੰਨ ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਮੈਂ ਦੋ ਸਾਲ ਤੋਂ ਆਪਣੀ ਮੰਮਾ ਵੱਲ ਰਹਿੰਨੀ ਪਈ ਕੋਰਚੇ ਕੇਸ ਚੱਲਦਾ ਪਿਆ ਮੈਂ ਕੱਲ ਆਪਣੇ ਕੰਮ ਤੋਂ ਕਰੇ ਆਂਦੀ ਪਈ ਸਿਰ ਰਾਤ ਨੂੰ 8:30 ਵਜੇ ਮੇਰੇ ਘਰ ਵਾਲੇ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰ ਨੂੰ ਕਿੰਨੀ ਦਿਨ ਹੋ ਗਈ ਵਿਆਹ ਕਰਾਏ ਨਾ ਮੈਨੂੰ 7 ਸਾਲ ਹੋ ਗਏ ਮੇਰੇ ਤਿੰਨ ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਅੱਛਾ ਤੁਹੋਂ ਕੀ ਕਿਤੇ ਰਹਿ ਰਹੇ ਹੋ ਹੁਣ ਮੈਂ 2 ਸਾਲ ਤੋਂ ਆਪਣੀ ਮੰਮਾ ਕੋਲ ਰਹਿੰਨੀ ਪਈ ਹਾਂ ਹਾਂਜੀ ਕੋਰਚ ਕੇਸ ਚੱਲਦਾ ਪਿਆ ਅੱਛਾ ਤਲਾਕ ਦਾ ਕੋਰਚ ਕੇਸ ਲੱਗਾ ਹੋਇਆ ਜੇ ਤਾਂ ਵੀ ਹਾਂਜੀ ਇਹ ਇੱਕ ਵਾਰ ਹੀ ਨਹੀਂ ਹੋਇਆ 3-4 ਵਾਰੀ ਮੈਨੂੰ ਕੁੱਟ ਕੇ ਚਲਾ ਗਿਆ ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ ਤੇ ਮੇਤੇ ਗਲਤ ਅਲੀਗੇਸ਼ਨ ਲਾਉਂਦੇ ਨੇ ਈ ਅਲੀਗੇਸ਼ਨ ਲਾਉਂਦੇ ਕੱਢਦੇ ਕਿੰਨਾਂ ਦੇ ਮੁੰਡੇ ਨਾ ਫਸੀ ਪਈ ਐ ਈ ਅਲੀਗੇਸ਼ਨ ਕੇ ਅੰਦਰ ਮੇਰੇ ਤੇ ਗਲਤ ਅਲੀਗੇਸ਼ਨ ਲਗਾਉਂਦੇ ਨੇ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਜਦ ਕਿ ਜਦ ਹੈ ਤੇ ਪੂਰਾ ਕਰਨ ਉੱਤੇ ਕਾਰਵਾਈ ਕੀਤੀ ਜਾਵੇ ਜਦ ਕਿ ਗਲਤ ਹੈ ਆਪ ਲੋਕ ਕੀ ਗਿੰਦੇ ਜਿਹਰੇ ਮੈਨੂੰ ਪਸਾ ਰਹੇ ਨੇ ਕੀ ਕੋਰ ਕੇ ਕੀਤਾ ਹੋਇਆ ਬਚੀ ਹਾਂਜੀ ਹੁ ਕੀ ਤੁਹਾਡੀ ਲਾਸਟ ਮੰਗ ਕੀ ਹੈ ਮੇਰੀ ਹੈ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ ਮਾਰ ਕੇ ਗਿਆ ਮੇਰੇ ਛਾਤੀ ਨੂੰ ਹੱਥ ਪਾਇਆ ਉਹਦੀ ਜੋ ਸਜ਼ਾ ਬੰਦੀ ਉਹਨੂੰ ਦਿੱਤੀ ਜਾਵੇ ਨਹੀਂ ਕੁਝ ਕਰਦੇ ਤੇ ਅਗਲਾ ਕੀ ਚਾਹੋਗਾ ਮੈਂ ਫਿਰ ਕਮਿਸ਼ਨਰ ਸਾਹਿਬ ਦੇਗੇ ਪੇਸ਼ ਹੋ ਜਾਵਾਂਗੀ ਨਹੀਂ ਕੋਈ ਨਹੀਂ ਸਮਾਈ ਕਰਦੀ ਵੀ ਫਿਰ ਸੀਪੀ ਸਾਹਿਬ ਤੇ ਪੇਚ ਹੋਗੇ ਤੇ ਫਿਰ ਕੀ ਕਰੋਗੇ ਲੈ ਫੇ ਮੈਨੂੰ ਆਹੀ ਹੈਗਾ ਮੈਂ ਕੁਝ ਖਾ ਕੇ ਮਰ ਜਾਣਾ ਫਿਰ ਸਾਰੇ ਜ਼ਿੰਮੇਵਾਰ ਹੋਣਗੇ ਪੁਲਿਸ ਵਾਲੇ ਹਸਬੰਦ ਦਾ ਕੀ ਨਾਮ ਹੈ ਕਿਹੜਾ ਮੰਗਤ ਰਾਮ ਕੋਟ ਖਾਲਸਾ ਸੁੰਦਰ ਨਗਰ ਇਹ ਬਿਟ ਗਿਆ ਕਰੀਬ ਡੇਢ ਸਾਲ ਪਹਿਲੇ ਸਾਡੇ ਕੋਲ ਆਈ ਸੀ ਪਤੀ ਪਤਨੀ ਦਾ ਆਪਸ ਵਿੱਚ ਝਗੜਾ ਸੀ ਮਾਇਕੇ ਚ ਰਹਿ ਰਹੀ ਹੈ ਔਰ ਅਦਾ ਜੋ ਇੱਕ ਆਰੋਪ ਸੀ ਕਿ ਇਹਦਾ ਪਤੀ ਬਾਰ-ਬਾਰ ਆ ਕੇ ਇਹਨੂੰ ਐਸ ਦੇ ਘਰ ਦੇ ਵਿੱਚ ਕੁਟਾਈ ਕਰਕੇ ਇਹਨੂੰ ਮਾਰਕੋਟਾਈ ਕਰਕੇ ਚਲਾ ਜਾਂਦਾ ਹੈ ਬੜੀ دہشت ਦੇ ਮਾਹੌਲ ਦੇ ਵਿੱਚ ਇੱਕ ਅੰਨਾ ਦੀ ਬਜ਼ੁਰਗ ਮਾਤਾ ਔਰ ਇਹ ਬੜਾ ਇੱਕ دہشت ਦੇ ਮਾਹੌਲ ਚ ਜੀ ਰਹੇ ਸੀ ਔਰ ਪਤੀ ਸੈਕਸ਼ੂਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ-ਬਾਰ ਆ ਕੇ ਕਰ ਜਾਂਦਾ ਅਸੀਂ ਵਕੀਲ ਕੀਤਾ ਵਕੀਲ ਕਰਕੇ ਐਸ ਬੇਟੀ ਦਾ ਕੇਸ ਜਿਹੜਾ ਅਦਾਲਤ ਚ ਭੇਜਿਆ ਕਿ ਚਲੋ ਬੇਟੀ ਹੈ ਇਹਦਾ ਮੁਕਮਕਾ ਹੋ ਜਾਏ ਮਾਈਕੇ ਵਾਲੇ ਆਪਣੀ ਗੱਲ ਕਰਦੇ ਨੇ ਸਸਰਾਲ ਵਾਲੇ ਤੇ આરોਪ ਲਗਾਉਂਦੇ ਰੇ ਮੈਂ ਸਮਝਦਾ ਕਿ ਸਾਰੀਆਂ ਚੀਜ਼ਾਂ ਇੱਕ ਪਾਸੇ ਨੇ ਜਿਹੜਾ ਅਪਰਾਧ ਹੋਇਆ ਉਹ ਕੱਲ ਹੋਇਆ ਹੈ ਕ੍ਰਾਈਮ ਜਿਹੜਾ ਹੋਇਆ ਉਹ ਕੱਲ ਹੋਇਆ ਜਿਹੜਾ ਕਿਸੇ ਵੀ ਬਹਿਸ ਦਾ ਮਹਤਾਜ ਨਹੀਂ ਹੈ ਲੜਕੀ ਆਪਣੇ ਘਰ ਜਾ ਰਹੀ ਹੈ ਰਸਤੇ 'ਚ ਉਹਨੂੰ ਰੋਕਿਆ ਜਾਂਦਾ ਉਹਦੇ ਕੱਪੜੇ ਫਾੜ ਦਿੱਤੇ ਜਾਂਦੇ ਆ ਭਰੇ ਬਾਜ਼ਾਰ ਦੇ ਵਿੱਚ ਉਹਨੂੰ ਨੰਗਾ ਕਰ ਦਿੱਤਾ ਜਾਂਦਾ ਉਸ ਦੀ ਛਾਤੀ ਪਕੜ ਲਈ ਜਾਂਦੀ ਹੈ ਉਸ ਨੂੰ ਮਾਰਿਆ ਜਾਂਦਾ ਘਸੁੰਨ ਮਾਰ ਕੇ ਨੱਕ ਦੀ ਹੱਡੀ ਹੁਣ ਫ੍ਰੈਕਚਰ ਹੈ ਕਿ ਨਹੀਂ ਫ੍ਰੈਕਚਰ ਅੰਡਰ ਅਬਜ਼ਰਵੇਸ਼ਨ ਹੈ ਇਹਦਾ ਐਕਸ-ਰੇ ਰਿਪੋਰਟ ਆ ਜਾਏਗੀ ਲੇਕਿਨ ਸਭ ਤੋਂ ਪਹਿਲੇ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਜੇ 323 ਮਾਰਕਟਾਈਜ਼ ਦੀ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਨਾ ਇੱਕ ਔਰਤ ਦੀ ਬੇਇੱਜ਼ਤੀ ਕਰਨਾ ਸੈਕਸ਼ੂਅਲ ਹਰਾਸਮੈਂਟ ਕਰਨਾ ਇਦਾਂ ਜਿਹੜੀਆਂ ਧਾਰਾ ਬੰਦੀਆਂ ਨੇ ਉਹੀਮੀਡੀਏਟਲੀ ਪੁਲਿਸ ਕਿਉਂ ਨਹੀਂ ਲਗਾ ਰਹੀ ਮੈਂ ਪੰਜਾਬ ਪੁਲਿਸ ਨੂੰ ਵਾਰਨ ਕਰ ਰਿਹਾ ਚੇਤਾਵਨੀ ਦੇ ਰਿਹਾ ਕਿ ਇਹਦੇ ਤੇ ਪ੍ਰੋਪਰ ਕਾਰਵਾਈ ਕਰੇ ਨਹੀਂ ਤਾਂ ਸ਼ਹਿਰ ਸਾਰਾ ਟਕਸਾਲੀ ਸੜਕਾਂ ਤੇ ਆਏਗੀ ਕਿਉਂ ਕਿਉਂਕਿ ਇਹ ਬਿਲਕੁਲ ਨਿਸਹਿਨ ਯੋਗ ਕਿ ਕੋਈ ਲੜਕੀ ਬਾਜ਼ਾਰ ਦੇ ਵਿੱਚ ਨੰਗੀ ਕਰ ਦਿੱਤੀ ਜਾਏ ਘਸੁੰਨ ਮਾਰ ਕੇ ਉਹਦੇ ਹੱਡੀ ਤੋੜ ਦਿੱਤੀ ਜਾਏ ਔਰ ਉਹਨੂੰ ਬੇਇੱਜ਼ਤ ਕਰ ਦਿੱਤਾ ਜਾਏ ਉਹਦਾ ਟੌਪ ਲੀਰੋ ਲੀਰ ਕਰ ਦਿੱਤਾ ਜਾਏ ਇੱਕ ਕਿਤੇ ਵੀ ਸਿਆ ਨਹੀਂ ਜਾ ਸਕਦਾ ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੋ ਸਾਡਾ ਕਾਨੂੰਨ ਕਹਿੰਦਾ ਹੈ ਕਿ ਜੇ ਪਤੀ ਵੀ ਪਤਨੀ ਦੇ ਨਾਲ ਜ਼ਬਰਦਸਤੀ ਕਰਦਾ ਤੇ ਉਹ ਵੀ ਰੇਪ ਹੀ ਮੰਨਿਆ ਜਾਂਦਾ ਔਰ ਭਰੇ ਬਾਜ਼ਾਰ ਦੇ ਵਿੱਚ ਨਾ ਤਾਂ ਪਤੀ ਨੂੰ ਜਾਂ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਂਦਾ ਕਿ ਕਿਸੇ ਲੜਕੀ ਨੂੰ ਬੇਇੱਜ਼ਤ ਕਰੇ ਇੱਕ ਲੜਕੀਆ ਨੀਹਾ ਨਾਂ ਦੀ ਇੱਕ ਕੋੜ ਖਾਲਸਾ ਚ ਵਿਆਹੀ ਹੋਈ ਆ 7 ਸਾਲ ਤੋਂ ਦੋ ਸਾਲੇ ਦੇ ਜਿਹੜੇ ਘਰ ਵਾਲੇ ਨਾਲ ਅਣਬਨ ਹੋਈ ਹੈ ਮਤਲਬ ਇਹਨਾਂ ਦਾ ਫੋਰਚ ਕੇਸ ਚੱਲ ਰਿਹਾ ਇਸ ਦੇ ਤਿੰਨ ਬੱਚੇ ਹਨ ਦੋ ਲੜਕੀਆਂ ਇੱਕ ਲੜਕਾ ਹੈ ਛੋਟੇ-ਛੋਟੇ ਬੱਚੇ ਤੇ ਨਹੀਂ ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਬੱਟਮਾਰ ਕਰਕੇ ਗਿਆ ਤੇ ਇਹਦਾ ਮੈਡੀਕਲ ਕਰਵਾਇਆ ਬਾਕੀ ਰਿਜ਼ਲਟ ਆਉਣਾ ਬਾਕੀ ਆ ਜੇ ਰਿਜ਼ਲਟ ਆਇਆ ਤਾਂ ਕਾਰਵਾਈ ਇਹ ਤੇ ਯਾਦ ਸਾਰਾ ਲੜਤੀ ਦੇ ਬਿਆਨ ਹੈ ਕਿ ਮੈਂ ਉਹ ਕਹਿ ਰਹੀ ਹਾਂ ਮੇਰੇ ਘੂਲ ਬਾੜੇ ਜਾਂਦੇ ਸਾਰਾ ਕੁਝ ਆ ਕੇ ਬਿਆਰ ਦੇ ਵਿੱਚ ਗਲੀ ਦੇ ਵਿੱਚ ਆ ਕੇ ਸਾਰਾ ਨੰਗਾ ਕੀਤਾ ਜਾਂਦਾ ਕੀ ਲੋਕ ਕਰ ਰਹੇ ਕਾਰਵਾਈ ਕਰਾਂਗੇ ਬਾਕੀ ਗੱਲ ਅਫਸਰਾਂ ਨਾਲ ਹੋਰ ਚ ਲਿਆਵਾਂਗੇ ਸਾਰੀ ਗੱਲ ਕਾਰਵਾਈ ਕਰਾਂਗੇ ਜੋ ਵੀ ਕੁਝ ਹੋਇਆ ਉਹ ਕਰਾਂਗੇ ਪਰਚਾ ਦਰਜ ਮਰਾ ਜਾਏਗਾ ਪਰਚਾ ਦਰਜ ਅੱਜ ਦਰਖਾਸਤ ਆਈ ਆ ਸਾਡੇ ਕੋਲ ਤੋਂ ਪਰਚਾ ਦਰਜ ਕਰਕੇ ਆਪਾਂ ਜਿਹੜਾ ਇਹਨਾਂ ਦਾ ਮਾਮਲਾ ਜਿਹੜਾ ਆਪਾਂ ਜਿਹੜਾ ਕਾਰਵਾਈ ਜਿਹੜੀ ਲੈਂਦੀ ਆ ਉਹ ਵੀ ਕਾਰਵਾਈ ਕੋਰਚ ਇਹਨਾਂ ਦਾ ਕੋਰਚ ਚੱਲ ਰਿਹਾ ਕੋਈ ਕਿੱਥੋਂ ਦਾ ਰਹਿਣ ਵਾਲਾ ਹੈ ਆਪਣਾ ਹੈ ਘਰੋਂ ਇਹਦੇ ਘਰ ਵਾਲਾ ਕੋਰਚ ਖਾਲਸਾ ਦਾ ਰਹਿਣ ਵਾਲਾ ਜਿਸ ਦਾ ਨਾਮ ਜੀ ਦੱਸਿਆ ਜੀ ਜਿਹਦਾ ਨਾਮ ਮੰਗਦਰਾਮ ਆ ਸੰਨੋਖ ਸ਼ਾਮ ਸ਼ਾਮ ਰਾਜ ਮੈਂ ਕੱਲ ਆਪਣੇ ਘਰੋਂ ਤੋਂ ਕਰਿਆਂਦੀ ਸੀ ਰਾਤ ਮੇਰੇ ਘਰ ਵਾਲੇ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨਾਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰ ਨਾਲ ਮੈਨੂੰ 7 ਸਾਲ ਹੋ ਗਏ ਮੇਰੇ ਤਿੰਨ ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਉਹਨ ਮੈਂ 2 ਸਾਲ ਤੋਂ ਆਪਣੀ ਮੰਮਾ ਵੱਲ ਰਹਿੰਨੀ ਪਈ ਕੋਰਚੇ ਕੇਸ ਚੱਲਦਾ ਪਿਆ ਮੈਂ ਕੱਲ ਆਪਨੇ ਕੰਮ ਤੋਂ ਕਰੇ ਆਂਦੀ ਪੀ ਸਰਾਤ ਨੂੰ 8:30 ਵਜੇ ਮੇਰੇ ਘਰ ਵਾਲੇ ਨੇ ਆ ਕੇ ਪਿੱਛੋ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨਾਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰ ਨੂੰ ਕਿੰਨੀ ਦਿਨ ਹੋ ਗਈ ਵਿਆਹ ਕਰਾਏ ਨੂੰ ਮੈਨੂੰ 7 ਸਾਲ ਹੋ ਗਏ ਮੇਰੇ 3 ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਅੱਛਾ ਤੁਹੋਂ ਕਿਤੇ ਰਹਿ ਰਹੇ ਹੋ ਹੁਣ ਮੈਂ 2 ਸਾਲ ਤੋਂ ਆਪਣੀ ਮੰਮਾ ਵੱਲ ਰਹਿੰਦੀ ਪਈ ਹਾਂ ਹਾਂਜੀ ਤਲਾਕ ਚ ਕੇਸ ਚੱਲਦਾ ਪਿਆ ਅੱਛਾ ਤਲਾਕ ਦਾ ਚੋਰ ਕਿਸ ਲੱਗਾ ਹੋਇਆ ਜੇ ਤਾਂ ਵੀ ਇਹ ਤਾਂ ਹਾਂਜੀ ਇਹ ਇੱਕ ਵਾਰੀ ਨਹੀਂ ਹੋਇਆ 3-4 ਵਾਰੀ ਮੈਨੂੰ ਕੁੱਟ ਕੇ ਚਲਾ ਗਿਆ ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ ਤੇ ਮੇਤੇ ਗਲਤ ਅਲੀਗੇਸ਼ਨ ਲਾਉਂਦੇ ਨੇ ਕੀ ਅਲੀਗੇਸ਼ਨ ਲਾਉਂਦੇ ਕਹਿੰਨ ਨਾਂ ਦੇ ਮੁੰਡੇ ਨਾ ਫਸੀ ਪਈ ਐ ਕੀ ਅਲੀਗੇਸ਼ਨ ਕੇ ਅੰਦਰ ਮੇਤੇ ਗਲਤ ਅਲੀਗੇਸ਼ਨ ਲਗਾਉਂਦੇ ਨੇ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਜਦ ਕਿ ਜਦ ਹੈ ਤੇ ਪੂਰਾ ਕਰਨ ਉੱਤੇ ਕਾਰਵਾਈ ਕੀਤੀ ਜਾਵੇ ਜਦ ਕਿ ਗਲਤ ਹੈ ਆਪ ਲੋਕ ਕੀ ਗਿੰਦੇ ਜਿਹਰੇ ਮੈਨੂੰ ਪਸਾ ਰਹੇ ਨੇ ਮੋਰ ਕੇਸ ਕੀਤਾ ਹੋਇਆ ਬਚਿਤ ਹਾਂਜੀ ਉਹ ਕੀ ਤੁਹਾਡੀ ਲਾਸਟ ਮੰਗ ਕੀ ਹੈ ਮੇਰੀ ਹੈ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ ਮਾਰ ਕੇ ਗਿਆ ਮੇਰੇ ਛਾਤ ਨੂੰ ਹੱਥ ਪਾਇਆ ਉਹਦੀ ਜੋ ਸਜ਼ਾ ਬੰਦੀ ਨੂੰ ਦਿੱਤੀ ਜਾਵੇ ਨਹੀਂ ਕੁਝ ਕਰਕੇ ਫਿਰ ਅਗਲਾ ਕੀ ਚੱਪਾਗਾ ਮੈਂ ਫਿਰ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਜਾਵਾਂਗੀ ਨਹੀਂ ਕੁਝ ਨਹੀਂ ਸਮਾਈ ਕਰਦੀ ਵੀ ਫਿਰ ਸੀਪੀ ਸਾਹਿਬ ਦੇ ਪੇਸ਼ ਹੋ ਕੇ ਤੇ ਫਿਰ ਕੀ ਕਰੋਗੇ ਮੈਂ ਫਿਰ ਮੇਰੇ ਕੋਈ ਹੈਗਾ ਮੈਂ ਕੁਝ ਖਾ ਕੇ ਮਰ ਜਾਣਾ ਫਿਰ ਸਾਰੇ ਜ਼ਿੰਮੇਵਾਰ ਹੋਣਗੇ ਪੁਲਿਸ ਵਾਲੇ ਹਸਬੰਦ ਦਾ ਕੀ ਨਾਮ ਹੈ ਮੰਗਤਰਾਮ ਕੋਟ ਖਾਲਸਾ ਸੁੰਦਰ ਨਗਰ